ਅਮਰੀਕਾ ਦੀ ਸੰਸਥਾ ਨੇ ਕਰਵਾਏ ਕੁੜੀਆਂ ਦੇ ਵਿਆਹ, ਰੀਤੀ ਰਿਵਾਜਾਂ ਦੇ ਨਾਲ ਗਿਆਰਾਂ ਜੋੜਿਆਂ ਦੇ ਕੀਤੇ ਵਿਆਹ। ਕਈ ਸਾਲਾਂ ਤੋਂ ਕਰਦੇ ਆ ਰਹੇ ਨੇ ਸਮਾਜ ਸੇਵਾ ਦੇ ਕਾਰਜ, ਜ਼ਰੂਰਤਮੰਦਾਂ ਲਈ ਮਸੀਹਾ ਬਣੀ ਸਿੱਖ ਏਡ ਸੰਸਥਾ।
ਮੇਰਾ ਨਾਮ ਸ਼ਰਨਜੀਤ ਸਿੰਘ ਹੈ ਜੀ, ਮੈਂ ਪੱਤੜ ਖੁਰਦ ਦਾ ਰਹਿਣ ਵਾਲਾ
ਕਿੱਥੇ ਦੇ ਰਹਿਣ ਵਾਲੇ ਹੋ? ਠੀਕ ਹੈ, ਤੇ ਕੀ ਕਹਿਣਾ ਚਾਹੋਗੇ, ਅੱਜ ਗਿਆਰਾਂ ਧੀਆਂ ਦੇ ਜਿਹੜੇ ਵਿਆਹ ਕੀਤੇ ਜਾ ਰਹੇ?
ਜੀ। ਮੈਂ ਕਹਿਣਾ ਚਾਹੁੰਦਾ ਜੀ, ਇਹ ਸਾ- ਉਹ ਸੰਸਥਾ ਜਿਹੜੀ ਆ ਸਿੱਖ ਏਡ, ਸਾਡੇ ਵੱਡੇ ਵੀਰ ਓਂਕਾਰਦੀਪ ਸਿੰਘ ਨੇ ਸ਼ੁਰੂ ਕੀਤੀ ਸੀ ਦੋ ਹਜ਼ਾਰ ਇੱਕੀ ਦੇ ਵਿੱਚ ਔਰ ਬਹੁਤ ਵਧੀਆ ਉਪਰਾਲਾ। ਜਿੱਦਾਂ ਕਿ ਪਹਿਲਾਂ ਕੁਝ ਲੋਕ ਜੁੜੇ, ਫਿਰ ਹੌਲੀ ਹੌਲੀ ਇਹਨਾਂ ਦਾ ਕੰਮ ਦੇਖ ਕੇ, ਇਹਨਾਂ ਦੀ ਸੇਵਾ ਦੇਖ ਕੇ, ਸੇਵਾ ਭਾਵ ਦੇਖ ਕੇ ਬਹੁਤ ਸਾਰੇ ਲੋਕ ਇਹਨਾਂ ਦੇ ਨਾਲ ਜੁੜਦੇ ਗਏ। ਤੇ ਹੁਣ ਜਿਹੜਾ ਇਹਨਾਂ ਨੇ ਇਹ ਬੀੜਾ ਚੁੱਕਿਆ ਆ ਲੋੜਵੰਦ ਧੀਆਂ ਦੇ ਵਿਆਹ ਕਰਨ ਦਾ, ਹਰ ਸਾਲ ਇਹ ਕਰਦੇ ਆ, ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ। ਘਰ ਵਿੱਚ ਇੱਕ ਵਿਆਹ ਹੋਵੇ, ਉਹੀ ਕਰਨਾ ਬੜਾ ਔਖਾ ਹੁੰਦਾ। ਤੋਂ ਸਟਾਰਟਿੰਗ ਦੇ ਵਿੱਚ ਇਹਨਾਂ ਨੇ ਪਹਿਲਾਂ ਪੰਜ ਵਿਆਹ ਕੀਤੇ ਸੀਗੇ ਤੇ ਔਰ ਹੌਲੀ ਹੌਲੀ ਇਹ ਹੁਣ ਅੱਜ ਜਿਹੜੀ ਗਿਣਤੀ ਹੈ ਇਹਨਾਂ ਵਿਆਹਾਂ ਦੀ ਗਿਆਰਾਂ ਹੋ ਗਈ ਹੈ ਔਰ ਅੱਜ ਗਿਆਰਾਂ ਧੀਆਂ ਦੇ ਵਿਆਹ ਕਰਨ ਜਾ ਰਹੇ ਇਹ ਵੀਰ ਔਰ ਬਹੁਤ ਵਧੀਆ ਇਹ ਕੰਮ ਕਰ ਰਹੇ ਆ, ਜਿਹਦੇ ਵਿੱਚ ਅ, ਉਹਨਾਂ ਲੋੜਵੰਦ ਧੀਆਂ ਨੂੰ ਲੋੜੀਂਦਾ ਸਮਾਨ ਜੋ ਵੀ ਮਤਲਬ ਹੋ ਸਕਦਾ ਵਾ, ਬੈੱਡ ਹੋ ਗਿਆ, ਅਲਮਾਰੀ ਹੋ ਗਈ, ਇਹ ਸਾਰੀਆਂ ਚੀਜ਼ਾਂ ਇਹ ਦਿੰਦੇ ਹੈਗੇ ਉਹਨਾਂ ਨੂੰ। ਔਰ ਸਭ ਤੋਂ ਵੱਡੀ ਚੀਜ਼ ਮੈਨੂੰ ਜਿਹੜੀ ਲੱਗੀ ਆ ਇਹਨਾਂ ਨੇ ਕੀਤੀ ਆ, ਉਹ ਇਹ ਆ ਕਿ ਨਾਲ ਇਹ ਸਿਲਾਈ ਮਸ਼ੀਨ ਵੀ ਦੇ ਰਹੇ ਆ। ਜੇ ਕੋਈ ਕਿਸੇ ਅ, ਭੈਣ ਕੋਲ ਇਹ ਹੁਨਰ ਹੋਊਗਾ ਜਾਂ ਉਹਨੇ ਕੁਝ ਸਿੱਖਿਆ ਹੋਊਗਾ ਕੰਮ ਕਰਨ ਦਾ ਨਾ, ਤਾਂ ਉਹ ਆਪਣਾ ਕਮਾ ਕੇ ਖਾ ਸਕਦੀ ਹੈ, ਮਤਲਬ ਉਹਨੂੰ ਵਿਹਲੇ ਰਹਿਣ ਦੀ ਵੀ ਲੋੜ ਨਹੀਂ ਹੈਗੀ। ਸੋ ਮੈਨੂੰ ਬਹੁਤ ਵਧੀਆ ਲੱਗਾ ਇਹਨਾਂ ਦਾ ਇਹ ਉਪਰਾਲਾ ਜੋ ਇਹ ਕਰ ਰਹੇ ਆ। ਸੋ ਬਹੁਤ ਬਹੁਤ ਧੰਨਵਾਦ ਜੀ।
ਕੀ ਸੰਸਥਾ ਜਿਹੜੀ ਹੈ ਚਲਾ ਰਹੇ ਹੋ ਤੁਸੀਂ ਤੇ ਅਹ, ਅੱਜ ਇੱਥੇ ਅਹ, ਜ਼ਰੂਰਤਮੰਦ ਲੋੜਵੰਦ ਜਿਹੜੀਆਂ ਲੜਕੀਆਂ, ਉਹਨਾਂ ਦੇ ਵਿਆਹ ਕਰਵਾ ਰਹੇ ਹੋ, ਕੀ ਕਹੋਗੇ?
ਸਾਰਿਆਂ ਨੂੰ ਪਹਿਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸੰਸਥਾ ਹੈ, ਅਸੀਂ ਸਿੱਖ ਹੈਡ ਸੰਸਥਾ ਚਲਾ ਰਹੇ ਹਾਂ। ਇਹ ਸਾਡੀ ਅਮਰੀਕਾ ਤੋਂ ਰਨ ਕਰਦੀ ਹੈ ਤੇ ਅਸੀਂ ਦੋ ਹਜ਼ਾਰ ਇੱਕੀ ਵਿੱਚ ਪੰਜ ਲੋੜਵੰਦ ਧੀਆਂ ਦੇ ਵਿਆਹ ਕੀਤੇ ਸੀ ਤੇ ਬਾਅਦ ਵਿੱਚ ਦੋ ਹਜ਼ਾਰ ਬਾਈ ਵਿੱਚ ਅਸੀਂ ਗਿਆਰਾਂ ਧੀਆਂ ਦੇ ਵਿਆਹ ਕੀਤੇ ਸੀ ਤੇ ਦੋ ਹਜ਼ਾਰ ਤੇਈ ਵਿੱਚ ਅਸੀਂ ਬਾਰਾਂ ਧੀਆਂ ਦੇ ਵਿਆਹ ਕੀਤੇ ਆ ਤੇ ਦੋ ਹਜ਼ਾਰ ਚੌਵੀ ਵਿੱਚ ਗਿਆਰਾਂ ਧੀਆਂ ਦੇ ਵਿਆਹ ਕੀਤੇ ਆ ਤੇ ਹੁਣ ਐਤਕੀ ਵੀ ਗਿਆਰਾਂ ਧੀਆਂ ਦੇ ਵਿਆਹ ਹੋ ਰਹੇ ਨੇ।
ਜੀ। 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 ਬਹੁਤ ਵਧੀਆ ਤੁਹਾਡਾ ਅ, ਸਿੱਖ ਏਡ ਦਾ ਉਪਰਾਲਾ ਹੈ।
ਹਾਂਜੀ।
ਇਹ ਜਿਹੜੀਆਂ ਅ, ਲੋੜਵੰਦ ਧੀਆਂ ਨੇ, ਉਹਨਾਂ ਦੇ ਤੁਸੀਂ ਵਿਆਹ ਕਰਵਾ ਰਹੇ ਹੋ ਤੇ ਉਹਨਾਂ ਤੋਂ ਨਾਲ ਕੁਛ ਦੇ ਵੀ ਰਹੇ ਹੋ ਨਾਲ ਉਹਨਾਂ ਨੂੰ?
ਹਾਂਜੀ ਹਾਂਜੀ ਉਹਨਾਂ ਨੂੰ ਜ਼ਰੂਰਤ ਦਾ ਸਾਰਾ ਸਮਾਨ ਦਿੱਤਾ ਜਾਂਦਾ, ਜਿਵੇਂ ਕਿ ਬੈੱਡ ਹੋ ਗਏ, ਅਲਮਾਰੀ ਹੋ ਗਈ, ਬਾਕੀ ਜੋ ਜ਼ਰੂਰ ਚੇਅਰ, ਟੇਬਲ, ਫੈਨ, ਇਹ ਸਾਰੀਆਂ ਜ਼ਰੂਰਤ ਦੀਆਂ ਚੀਜ਼ਾਂ ਦਿੱਤੀਆਂ ਜਾਂਦੀਆਂ।
ਜੀ।
ਕਦੋਂ ਤੋਂ ਕਦੋਂ ਤੋਂ ਚਲਾ ਰਹੇ ਹੋ?
ਇਹ ਜੀ ਸਾਡਾ ਦੋ ਹਜ਼ਾਰ ਇੱਕੀ ਤੋਂ ਚੱਲ ਰਿਹਾ ਜੀ।
ਇਹ ਜਿਸ ਤਰ੍ਹਾਂ ਆਮ ਸ਼ਾਦੀਆਂ ਵਾਂਗੂ ਹੀ ਤੁਸੀਂ ਇਹ ਸ਼ਾਦੀ ਦਾ ਬਿਲਕੁਲ ਜਿਹੜਾ ਚੁੱਕਿਆ ਹੋ ਗਿਆ?
ਹਾਂਜੀ, ਜਿੱਦਾਂ ਧੀਆਂ ਦੀ ਇੱਕ ਚਾਅ ਹੁੰਦਾ ਹੈ ਵੀ ਸਾਡਾ ਪੈਲਸ ਵਿੱਚ ਵਿਆਹ ਹੋਵੇ, ਡੀਜੇ ਲੱਗਾ ਹੋਵੇ, ਸੋ ਉਸੇ ਤਰ੍ਹਾਂ ਹੀ ਅਸੀਂ ਉਹਨਾਂ ਦੇ ਵਿਆਹ ਕਰਵਾਉਂਦੇ ਹਾਂ।
ਜੀ।
ਆਪਣਾ
ਮੇਰਾ ਨਾਮ ਜਸਪਾਲ ਸਿੰਘ ਜੀ।
ਇਹ ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਕਦਗਿੱਲ ਤੋਂ ਆਇਆ, ਤਰਨਤਾਰਨ ਜ਼ਿਲ੍ਹੇ ਤੋਂ।
ਜੀ।
ਹਾਂਜੀ।
ਤੇ ਤੁਸੀਂ ਇਹ ਕਦੋਂ ਤੋਂ ਸਿੱਖ ਏਡ ਦੇ ਨਾਲ ਅ, ਜੁੜੇ ਹੋਏ ਹੈ?
ਕਾਫੀ ਮੈਨੂੰ ਟਾਈਮ ਹੋ ਗਿਆ ਜੁੜੇ ਨੂੰ ਸਿੱਖ ਏਡ ਦੇ ਨਾਲ।
ਸਿੱਖ ਏਡ, ਅੱਜ ਸਿੱਖ ਏਡ ਅ, ਸੰਸਥਾ ਵੱਲੋਂ ਜ਼ਰੂਰਤਮੰਦ ਧੀਆਂ ਦੇ ਵਿਆਹ ਕਰਵਾਏ ਜਾ ਰਹੇ, ਕੀ ਕਿਸ ਤਰ੍ਹਾਂ?
ਇਹ ਜੀ ਜਿੱਦਾਂ ਲੋੜਵੰਦ ਧੀਆਂ ਦੇ ਵਿਆਹ ਕਰਵਾਏ ਜਾ ਰਹੇ ਆ, ਜਿੱਦਾਂ ਮੰਨ ਲਓ ਪਾਠੀ ਸਿੰਘ ਅਹ, ਸਾਡੇ ਭਰਾ ਤਨਖਾਹ ਮਸਾਂ ਹੀ ਆ, ਉਹਨਾਂ ਨੂੰ ਗੁਰਦੁਆਰੇ ਦੇ ਵਿੱਚ ਕੋਈ ਪੰਜ ਸੱਤ ਹਜ਼ਾਰ ਰੁਪਈਆ ਦਿੰਦੇ ਆ ਤੇ ਅਸੀਂ ਪਾਠੀ ਸਿੰਘਾਂ ਦੇ ਜਿੱਦਾਂ ਧੀਆਂ ਦੇ ਮੈਰਿਜ ਕਰਵਾਈ ਜਾਂਦੀ ਆ। ਹਾਂਜੀ ਹਾਂਜੀ।
ਇਹ ਜਿਹੜੇ ਅੱਜ ਵੀ ਵਿਆਹ ਕਰਵਾਏ ਜਾ ਰਹੇ, ਇਹ ਵੀ ਇਹਨਾਂ ਵਿੱਚ ਵੀ ਸਾਰੇ ਤੁਹਾਡੇ ਪਾਠੀ ਸਿੰਘਾਂ ਦੇ ਆਪਣੇ ਜਿਹੜੇ ਹੈਗੇ ਨੇ ਭਰਾ ਪਾਠੀ ਸਿੰਘ, ਉਹਨਾਂ ਦੇ ਸਾਰਿਆਂ ਦੀਆਂ ਧੀਆਂ ਭੈਣਾਂ ਨੇ?
ਬਿਲਕੁਲ, ਕੁਝ ਪਾਠੀ ਸਿੰਘ ਆ ਤੇ ਕੁਝ ਵੀਰ ਜ਼ਰੂ- ਅਹ ਲੋੜਵੰਦ ਪਰਿਵਾਰ ਹੈ ਜੀ।
ਜ਼ਰੂਰਤਮੰਦ। ਜੀ।
ਹਾਂਜੀ ਹਾਂਜੀ। ਤੇ ਇਹ ਤੋਂ ਇਹ ਨਿਰੇ ਵਿਆਹ ਨਹੀਂ ਵੀ ਹੋਰ ਵੀ ਉਪਰਾਲੇ ਕੀਤੇ ਜਾਂਦੇ ਆ, ਜਿੱਦਾਂ ਮੈਡੀਕਲ ਸਹੂਲਤ, ਕਿਸੇ ਲੋੜਵੰਦ ਦਾ ਇਲਾਜ ਕਰਵਾਉਣਾ ਹੋਵੇ, ਜੇ ਕਿਸੇ ਨੂੰ ਜ਼ਿਆਦਾ ਜ਼ਰੂਰਤ ਅ, ਰਾਸ਼ਨ ਦੀ ਹੋਵੇ, ਉਹ ਵੀ ਸੇਵਾ ਕਰਦੇ ਆ।
ਜੀ। ਜੀ।
ਹਾਂਜੀ।
ਜੀ।